ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਨਵੀਂ ਵੀਡੀਓ ਦੇ ਨਾਲ ਫੇਰ ਤੁਹਾਡੇ ਰੂਬਰੂ ਹੋਏ ਹਾਂ ਜੀ। ਤੇ ਆਪਾਂ ਕੱਲ ਕੋਈ ਜ਼ਰੂਰੀ ਕੰਮਾਂ ਕਰਕੇ ਕੱਲ ਮੈਥੋਂ ਵੀਡੀਓ ਨਹੀਂ ਪਾਈ ਗਈ ਜੀ, ਤੇ ਅੱਜ ਨਵੀਂ ਵੀਡੀਓ ਨਾਲ ਅਸੀਂ ਤੁਹਾਡੇ ਕੋਲ ਜੋ ਅੱਜ ਵੀਡੀਓ ਲੈ ਕੇ ਆਏ ਹਾਂ ਜੀ, ਇਹ ਵੀਡੀਓ ਦਾ ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ, ਤੇ ਆਪਾਂ ਫੇਰ ਵੀ ਦੱਸ ਦਿੰਨੇ ਆ ਵੀ ਘਰ ਦੇ ਵਿੱਚ ਉਹ ਆਪਣਾ ਜਿਹੜਾ ਮੇਨ ਗੇਟ ਆ ਜੀ, ਮੁੱਖ ਗੇਟ ਹੁੰਦਾ, ਉਹਦੇ ਵਿੱਚੋਂ ਕਿਹੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਨਹੀਂ ਗੇਟ ਦੇ ਅੱਗੇ ਰੱਖਣੀਆਂ ਚਾਹੀਦੀਆਂ ਜਾਂ ਲਾਉਣੀਆਂ ਚਾਹੀਦੀਆਂ, ਜਾਂ ਗੇਟ ਦੇ ਅੱਗੇ ਆਪਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤਾਂ ਕਿ ਤੁਹਾਡੇ ਘਰ ਵਿੱਚ ਬਰਕਤ ਆਵੇ, ਥਵਾਕ ਬਣਿਆ ਰਵੇ, ਹਾਸੇ ਮਜ਼ਾਕ ਦੀਆਂ ਕਿਲਕਾਰੀਆਂ ਤੁਹਾਡੇ ਘਰਾਂ ਵਿੱਚ ਗੂੰਜਣ, ਕਲੇਸ਼ ਕਦੇ ਵੀ ਨਾ ਹੋਵੇ ਜੀ। ਤੇ ਜਿੱਥੇ ਕਲਾ ਕਲੇਸ਼ ਹੈ ਉਹਦਾ ਫਿਰ ਤੁਸੀਂ ਜਾਣਦੇ ਹੋ ਉਸ ਘਰ ਦਾ ਕੀ ਹਾਲਾਤ ਹੁੰਦੇ ਆ, ਤੇ ਜਿਹੜੇ ਘਰ ਵਿੱਚ ਥਵਾਕ ਹੁੰਦਾ ਤੇ ਉਸ ਘਰ ਦੇ ਵਿੱਚ ਫਿਰ ਰੱਬੀ ਰੂਹਾਂ ਹੀ ਵਸਦੀਆਂ ਹੁੰਦੀਆਂ ਜੀ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਕੁਝ ਜ਼ਰੂਰੀ ਗੱਲਾਂ ਹੁੰਦੀਆਂ ਜੋ ਆਪਾਂ ਐਂਡ ਦੇ ਵਿੱਚ ਦੇਖਦੇ ਹਾਂ। ਕਈ ਵਾਰ ਤੁਸੀਂ ਗੱਲਾਂ ਵਿੱਚੋਂ ਕੁਝ ਸਕਿੱਪ ਕਰ ਦਿੰਦੇ ਹੋ, ਫਿਰ ਤੁਹਾਨੂੰ ਵੀ ਕਮੈਂਟ ਕਰਨਾ ਪੈਂਦਾ, ਤੇ ਫਿਰ ਤੁਹਾਨੂੰ ਵੀ ਜੇ ਤੁਸੀਂ ਸਾਰੀ ਵੀਡੀਓ ਡਿਟੇਲ ਦੇ ਵਿੱਚ ਦੇਖਦੇ ਹੋ ਤੇ ਫਿਰ ਤੁਹਾਨੂੰ ਕਮੈਂਟ ਨਹੀਂ ਕਰਨਾ ਪੈਂਦਾ, ਕਿਉਂਕਿ ਮੈਂ ਸਾਰੀ ਗੱਲ, ਮੇਰੀ ਆਦਤ ਹੁੰਦੀ ਹੈ, ਮੈਂ ਦੋ ਵਾਰ ਤਿੰਨ ਵਾਰ ਜ਼ਰੂਰ ਬੋਲਦੀ ਹਾਂ, ਤੇ ਵੀ ਇਹ ਨਾ ਹੋਵੇ ਤੁਹਾਨੂੰ ਕਿਸੇ ਗੱਲ ਦੀ ਸਮਝ ਨਾ ਆਵੇ। ਇਹਦੇ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਓ ਜੀ, ਚੱਲਦੇ ਹਾਂ ਆਪਾਂ ਅੱਜ ਫਿਰ ਵੀਡੀਓ ਵੱਲ। ਦੇਖੋ, ਜਿਹੜਾ ਘਰ ਦਾ ਮੁੱਖ ਗੇਟ ਹੁੰਦਾ, ਮੁੱਖ ਦੁਆਰ ਹੁੰਦਾ, ਇਹਨੂੰ ਸਾਫ਼ ਸੁਥਰਾ ਰੱਖਣਾ ਸਭ ਤੋਂ ਜ਼ਰੂਰੀ ਹੁੰਦਾ। ਆਪਾਂ ਇੱਕ ਇਨਸਾਨ ਹੈ, ਆਪਣਾ ਮੂੰਹ ਹੈ, ਜੇ ਮੂੰਹ ਨਾ ਹੋਵੇ ਤਾਂ ਆਪਾਂ ਇੱਕ ਪੁਤਲਾ ਹੋ ਜਾਈਏ, ਇਹਦੇ ਵਿੱਚ ਜਾਨ ਨਾ ਹੋਵੇ। ਜਾਨ ਸਰੀਰ ਦੇ ਵਿੱਚ ਕੌਣ ਪਾਉਂਦਾ? ਮੂੰਹ। ਕਿਉਂ? ਜਿਹਦੇ ਵਿੱਚੋਂ ਆਪਾਂ ਹਜ਼ਾਰਾਂ ਪਦਾਰਥ ਨਿਗਲਦੇ ਆ, ਅੰਦਰ ਜਾਂਦੇ ਆ। ਚੰਗਾ ਖਾਂਦੇ ਆ ਤਾਂ ਆਪਣਾ ਸਰੀਰ ਚੰਗਾ ਹੈ, ਜੇ ਆਪਾਂ ਮਾੜਾ ਖਾਂਦੇ ਆ ਤਾਂ ਆਪਣਾ ਸਰੀਰ ਮਾੜਾ। ਉਸੇ ਤਰ੍ਹਾਂ ਹੀ ਮੁੱਖ ਦੁਆਰ ਹੁੰਦਾ ਘਰ ਦਾ ਜੀ। ਤੇ ਹੁਣ ਜਿਵੇਂ ਹੁਣ ਮੁੱਖ ਹੈ, ਹੁਣ ਜਿਵੇਂ ਆਪਣਾ ਮੁੱਖ ਦੁਆਰ ਹੈ ਗੰਦਾ ਹੈ, ਜਾਂ ਆਪਣਾ ਮੂੰਹ ਹੈ ਇਹ ਗੰਦਾ ਹੈ, ਗੰਦ ਬਕਦਾ, ਲੜਾਈਆਂ ਝਗੜੇ ਕਰਦਾ, ਗਾਲਾਂ, ਕਿਸੇ ਨੂੰ ਮੰਦਾ ਚੰਗਾ ਬੋਲਦਾ, ਤੇ ਕੋਈ ਵੀ ਤੁਹਾਡੇ ਨਾਲ ਗੱਲ ਨਹੀਂ ਕਰਨੀ ਪਸੰਦ ਕਰੂਗਾ। ਘਰ ਦੇ ਜੀ ਵੀ ਤੁਹਾਡੇ ਤੋਂ ਮੁੱਖ ਵੱਟ ਲੈਣਗੇ, ਕਿਉਂਕਿ ਉਹ ਕਹਿਣਗੇ ਵੀ ਇਹਨੇ ਕਿਹੜਾ ਕੋਈ ਚੰਗੀ ਗੱਲ ਕਰਨੀ, ਇਹਨੇ ਤਾਂ ਮੂੰਹ ਚੋਂ ਗੰਦ ਹੀ ਵਗਣਾ ਹੁੰਦਾ। ਇਸੇ ਲਈ ਮੁੱਖ ਦੁਆਰ ਹੁੰਦਾ, ਜਿੰਨਾ ਗੰਦਾ ਹੁੰਦਾ ਓਨਾ ਉਸ ਘਰ ਦੇ ਵਿੱਚ ਰੱਬੀ ਰੂਹਾਂ ਪਾਸਾ ਵੱਟਦੀਆਂ, ਕਿਉਂਕਿ ਉਹ ਘਰ ਇੱਕ ਬਾਹਰੋਂ ਜਦੋਂ ਕੋਈ ਆਉਂਦਾ ਨਾ, ਘਰ ਦਾ ਮੁੱਖ ਦੁਆਰ ਗੰਦਾ ਹੁੰਦਾ, ਤਾਂ ਚਾਹੇ ਅਗਲਾ ਨਹੀਂ ਬੋਲ ਕੇ ਕਹਿੰਦਾ, ਪਰ ਮਨ ਉਹਦਾ ਕਿ ਵੀ ਕਿਸੇ ਟਾਈਮ ਉਹਦੇ ਅੰਦਰ ਇਹ ਗੱਲ ਹੁੰਦੀ, ਵੇਖੀ ਕਿਵੇਂ ਉਜਾੜ ਬਣਿਆ ਪਿਆ, ਵੀ ਕਦੇ ਇੱਥੇ ਸਾਫ਼ ਸਫਾਈ ਨਹੀਂ। ਇਹਦੇ ਲਈ ਜੀ ਘਰ ਨਾਲੋਂ ਜ਼ਿਆਦਾ ਜ਼ਰੂਰੀ ਹੁੰਦਾ ਮੁੱਖ ਦੁਆਰ, ਜਿਹਨੂੰ ਆਪਾਂ ਸਾਫ਼ ਸੁਥਰਾ ਰੱਖਣਾ। ਲਓ ਜੀ, ਆਪਾਂ ਦੱਸਦੇ ਹਾਂ ਤੁਹਾਨੂੰ ਇਹ 'ਚ ਕਿਹੜੀਆਂ ਕਿਹੜੀਆਂ ਗੱਲਾਂ ਗਲਤੀਆਂ ਜਿਹੜੀਆਂ ਮੇਰੀਆਂ ਭੈਣਾਂ ਕਦੇ ਵੀ ਨਾ ਕਰਨ, ਜੇ ਚਾਹੁੰਦੀਆਂ ਘਰਾਂ 'ਚ ਬਰਕਤ ਆਵੇ, ਸਾਡਾ ਘਰ ਸੁਖੀ ਸੰਸਾਰ ਬਸੇ ਸਾਡਾ, ਤੇ ਉਹ ਇਹ ਗੱਲਾਂ ਭੁੱਲ ਕੇ ਵੀ ਨਾ ਕਰਨ। ਪਹਿਲੀ ਜਿਹੜੀ ਆਦਤ ਹੁੰਦੀ ਹੈ ਆਪਣੀ ਹੁੰਦੀ ਹੈ, ਬਾਹਰ ਨੂੰ ਆਪਾਂ ਹਰ ਰੋਜ਼ ਸਾਫ਼ ਸਫਾਈ ਕਰਨੀ ਹੈ, ਹਰ ਰੋਜ਼ ਉੱਥੇ ਬੌਕਰ ਲਾਉਣੀ ਲਾਉਣੀ ਹੈ ਜੀ। ਜਿਹੜਾ ਘਰ ਦਾ ਝਾੜੂ ਹੁੰਦਾ ਨਾ ਜੀ, ਵੇਖ ਝਾੜੂ ਦੇ ਬਹੁਤ ਸਾਰੇ ਉਪਾਅ ਹੁੰਦੇ ਆ। ਬਾਕੀ ਜਿਹੜਾ ਝਾੜੂ ਹੁੰਦਾ ਉਹ ਘਰ ਦੀਆਂ ਬਰਕਤਾਂ ਲੈ ਕੇ ਆਉਂਦਾ। ਜਿੰਨੇ ਉਹਨੂੰ ਸਾਫ਼ ਸਫਾਈ ਨਾਲ ਰੱਖਦੇ ਆ, ਉਹਨੂੰ ਲੁਕੋ ਕੇ ਰੱਖਦੇ ਆ, ਉਨੀਆਂ ਘਰ ਦੇ ਵਿੱਚ ਬਰਕਤਾਂ ਆਉਂਦੀਆਂ। ਝਾੜੂ ਹੁੰਦਾ, ਉਹਨੂੰ ਕਦੇ ਵੀ ਘਰ ਤੋਂ ਬਾਹਰ ਨਾ ਲੈ ਕੇ ਜਾਓ। ਮੁੱਖ ਦਵਾਰ ਜੇ ਤੁਸੀਂ ਸਾਫ਼ ਕਰਦੇ ਹੋ, ਉਹਨੂੰ ਬੋਕਰ ਨਾਲ ਹੀ ਸਾਫ਼ ਕਰੋ। ਝਾੜੂ ਨਾਲ ਕਦੇ ਵੀ ਮੁੱਖ ਦਵਾਰ ਸਾਫ਼ ਨਾ ਕਰੋ। ਆਪਦੇ ਘਰ ਦਾ ਝਾੜੂ ਬਾਹਰ ਨਾ ਲੈ ਕੇ ਜਾਓ। ਜਿਵੇਂ ਘਰ ਦਾ ਭੇਤ ਹੁੰਦਾ ਨਾ ਬਾਹਰ ਜਾ ਕੇ ਖੋਲ੍ਹਣਾ, ਉਹ ਉਸੇ ਤਰ੍ਹਾਂ ਹੀ ਹੋ ਜਾਂਦਾ ਵੀ ਘਰ ਦੇ ਝਾੜੂ ਨੂੰ ਜਦੋਂ ਬਾਹਰ ਲੋਕਾਂ ਦੀ ਨਜ਼ਰ ਲੱਗਦੀ ਤੇ ਇੱਥੇ ਵੀ ਆਪਣੇ ਘਰ ਦੇ ਵਿੱਚ ਬਰਕਤ ਆਉਣੋਂ ਹਟ ਜਾਂਦੀ ਹੈ, ਪੈਸੇ ਦੀ ਕਮੀ ਆਉਣ ਲੱਗ ਜਾਂਦੀ ਹੈ। ਘਰ ਦਾ ਝਾੜੂ ਕਦੇ ਵੀ ਮੁੱਖ ਗੇਟ ਤੋਂ ਬਾਹਰ ਨਾ ਲੈ ਕੇ ਜਾਓ, ਉਹਨੂੰ ਘਰ ਦੇ ਵਿੱਚ ਹੀ ਰੱਖੋ। ਘਰ ਦਾ ਜਦੋਂ ਵੀ ਗੇਟ ਸਾਫ਼ ਕਰਨਾ, ਹਮੇਸ਼ਾ ਬੌਕਰ ਨਾਲ ਸਾਫ਼ ਕਰੋ। ਤੀਲਾਂ ਵਾਲੀਆਂ ਬੌਕਰਾਂ ਹੁੰਦੀਆਂ, ਉਹਦੇ ਨਾਲ ਸਾਫ਼ ਕਰੋ। ਘਰ ਦੇ ਗੇਟ ਨੂੰ ਹਰ ਰੋਜ਼ ਚੰਗੀ ਤਰ੍ਹਾਂ ਸਾਫ਼ ਕਰਨਾ ਜ਼ਰੂਰੀ ਹੈ ਜੀ। ਤੇ ਬੌਕਰ ਲਾਓ, ਪਾਣੀ ਦਾ ਛਿੜਕਾਅ ਕਰੋ। ਬੌਕਰ ਲਾਉਣਾ, ਪਾਣੀ ਦਾ ਛਿੜਕਾਅ ਕਰਕੇ ਦੇਖੋ ਕਿੰਨਾ ਖੂਬਸੂਰਤ ਹੋ ਜਾਊਗਾ, ਸੋਹਣਾ ਲੱਗੂ। ਲੰਘਦੇ ਟੱਪਦੇ ਦਾ ਵੀ ਨਹੀਂ ਤਾਂ ਨਹੀਂ ਜੀ ਕਰਦਾ, ਉਹਦੀ ਵੀ ਨਿਗਾਹ ਉੱਥੇ ਪਊ ਵੀ ਕਿੰਨਾ ਸਾਫ਼ ਸਫਾਈ ਹੈ, ਕਿੰਨਾ ਸਾਫ਼ ਸੁਥਰਾ। ਕਈ ਵਾਰ ਕੀ ਹੁੰਦਾ, ਘਰ ਦੇ ਮੂਹਰੇ ਮਿੱਟੀ ਘੱਟਾ ਪੀਕ ਬਣ ਜਾਂਦੀ ਹੈ, ਜਦੋਂ ਲਾਂਘਾ ਟਾਪਾ ਹੋ ਜਾਂਦਾ, ਆਪਾਂ ਉੱਥੇ ਪਾਣੀ ਨਹੀਂ ਛਿੜਕਦੇ ਤੇ ਪੀਕ ਬਣ ਜਾਂਦੀ। ਜਦੋਂ ਕੋਈ ਲੰਘਦਾ ਟੱਪਦਾ ਹੁੰਦਾ, ਉਹਦੇ ਜੋੜਿਆਂ ਦੇ ਵਿੱਚ, ਉਹਦੇ ਪੈਰਾਂ ਤੇ ਮਿੱਟੀ ਪੈ ਜਾਂਦੀ ਤੇ ਉਹ ਆਂਹਦਾ ਉਹ ਕਿਵੇਂ ਇੱਥੇ ਵੀ ਗੰਦ ਉੱਭਰਿਆ ਪਿਆ, ਤੇ ਉਹ ਮਾੜੇ ਸ਼ਬਦ ਫਿਰ ਆਪਣੇ ਤੇ ਅਸਰ ਕਰਦੇ ਆ ਜੀ। ਇਹਦੇ ਲਈ ਘਰ ਦਾ ਅੱਗਾ ਸਾਫ਼ ਹੋਵੇ, ਮੁੱਖ ਗੇਟ, ਤੇ ਉਹਦੇ ਉੱਤੇ ਪਾਣੀ ਛਿੜਕਿਆ ਹੋਵੇ ਤਾਂ ਕਿ ਮਿੱਟੀ ਘੱਟਾ ਉੱਥੇ ਜੰਮਿਆ ਜੰਮਿਆ ਰਹੇ ਤੇ ਉੱਠੇ ਨਾ। ਨੰਬਰ 2 ਤੇ ਜੀ, ਤੁਸੀਂ ਘਰ ਦੇ ਮੁੱਖ ਗੇਟ ਅੱਗੇ ਕੋਈ ਵੇਲ, ਕੋਈ ਬੂਟਾ ਲਾਉਂਦੇ ਆ ਤੇ ਉਹਦੇ ਕੰਡੇ ਕਦੇ ਵੀ ਨਾ ਹੋਣ। ਕਈ ਕਈ ਲੋਕਾਂ ਨੇ ਵੇਖਿਆ ਮੈਂ ਥੋਰ ਲਾ ਰੱਖਿਆ ਘਰ ਦੇ ਅੱਗੇ, ਉਹ ਗਲਤੀ ਕਦੇ ਵੀ ਨਹੀਂ ਕਰਨੀ। ਉਹ ਗਲਤੀ ਦਾ ਆਪਾਂ ਤੁਹਾਨੂੰ ਸਿੰਪਲ ਜਿਹੇ ਸ਼ਬਦਾਂ ਦੇ ਵਿੱਚ ਦੱਸ ਦਿੰਦੇ ਹਾਂ। ਜਦੋਂ ਆਪਾਂ ਇਹ ਕੰਡਿਆਂ ਵਾਲਾ ਦਰਖਤ ਲਾਉਂਦੇ ਹਾਂ, ਤੁਰੇ ਜਾਂਦੇ ਤੇ ਕਈ ਵਾਰ ਕਿਸੇ ਦੇ ਕੀਮਤੀ ਕੱਪੜੇ ਪਾਏ ਹੁੰਦੇ ਆ ਦੇਖੋ, ਤੇ ਉਹ ਕੱਪੜੇ ਕਈ ਵਾਰ ਕੋਈ ਦੁਪੱਟਾ, ਕੋਈ ਚੀਜ਼ ਉਹਦੇ ਵਿੱਚ ਜਦੋਂ ਅੜ ਜਾਂਦਾ, ਥੋੜ੍ਹਾ ਬਹੁਤਾ ਫਟ ਜਾਂਦਾ। ਚਾਹੇ ਅਗਲਾ ਬੋਲ ਕੇ ਨਹੀਂ ਕਹਿੰਦਾ, ਪਰ ਅੰਦਰ ਤਾਂ ਕਹਿੰਦਾ ਹੀ ਹੈ ਵੀ ਕਿ ਵੀ ਮੇਰੇ ਤਾਂ ਕੱਪੜੇ ਫਟ ਗਏ, ਵੀ ਵੇਖੀ ਕਿ ਇਹਨਾਂ ਨੇ ਇੱਥੇ ਇਹਨੂੰ ਗੰਦ ਨੂੰ ਬਾਹਰ 'ਚ ਉਗਾ ਰੱਖਿਆ, ਮੇਰੇ ਤਾਂ ਇਸ ਤਰ੍ਹਾਂ ਹੋ ਗਿਆ। ਕਈ ਵਾਰ ਕੋਈ ਹੱਥ ਤੇ ਵੱਜਦਾ, ਕੋਈ ਜ਼ਖਮੀ ਹੋ ਜਾਂਦਾ। ਕੰਡਿਆਂ ਵਾਲੇ ਪੌਦਿਆਂ ਦੇ ਵਿੱਚ ਜ਼ਹਿਰੀਲੇ ਜਾਨਵਰ ਲੁਕਦੇ ਆ, ਉਹ ਜ਼ਿਆਦਾਤਰ ਉਹਨਾਂ ਦਾ ਵਾਸ ਹੁੰਦਾ ਉਹਦੇ ਵਿੱਚ, ਕਿਉਂਕਿ ਉੱਥੋਂ ਉਹ ਆਪਦੇ ਦੁਸ਼ਮਣਾਂ ਤੋਂ, ਆਪਦੀ ਵੀ ਪਕੜ ਤੋਂ ਬਚ ਜਾਂਦੇ। ਵੀ ਇਹ ਨਹੀਂ ਹੈਗਾ ਵੀ ਕੰਡਿਆਂ ਵਾਲੇ ਦਰਖਤ ਦੇ ਵਿੱਚ ਕੋਈ ਜਾਨਵਰ ਲੁਕਦਾ ਤਾਂ ਉਹਨੂੰ ਛੇਤੀ ਕਿਤੇ ਕੋਈ ਦੂਜਾ ਜਾਨਵਰ ਉਹਨੂੰ ਮਾਰ ਨਹੀਂ ਸਕਦਾ, ਕਿਉਂਕਿ ਉਹਦੇ ਕੰਡੇ ਹੁੰਦੇ ਆ। ਇਹਦੇ ਲਈ ਕੰਡਿਆਂ ਵਾਲਾ ਦਰਖਤ ਕਦੇ ਵੀ ਗੇਟ 'ਚ ਨਾ ਲਾਓ। ਇਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ। ਤੀਜਾ, ਤੁਸੀਂ ਜਿਹੜਾ ਤੁਹਾਡਾ ਘਰ ਦਾ ਮੁੱਖ ਦਵਾਰ ਆ, ਉੱਥੇ ਬੱਲਬ ਜ਼ਰੂਰ ਲਾਓ। ਉਹ ਬੱਲਬ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਰਹਿਰਾਸ ਵੇਲੇ ਜਗਦਾ ਹੋਣਾ ਚਾਹੀਦਾ। ਚਾਨਣ ਉੱਥੇ ਜ਼ਰੂਰ ਹੋਵੇ ਤੁਹਾਡੇ ਘਰ ਦੇ ਮੁੱਖ ਦਵਾਰ ਦੇ ਅੱਗੇ, ਤਾਂ ਕਿ ਪਤਾ ਲੱਗੇ ਵੀ ਹਾਂ, ਇਸ ਘਰ ਦੇ ਵਿੱਚ ਕੋਈ ਵਸਦਾ, ਇਸ ਘਰ ਦੇ ਵਿੱਚ ਲੋਕ ਰਹਿੰਦੇ ਆ, ਤਾਂ ਕਿ ਇਸ ਘਰ ਦੇ ਜਿਹੜਾ ਮੇਨ ਗੇਟ ਆ ਵੀ ਇੱਥੇ ਚਾਨਣ ਹੋ ਰਿਹਾ। ਚਾਨਣ ਤੁਸੀਂ ਜ਼ਰੂਰ ਰੱਖਣਾ। ਕਈ ਵਾਰ ਇਹਦੇ ਵਿੱਚ ਇਹ ਵੀ ਹੁੰਦਾ ਜੀ, ਹਨੇਰੇ ਸਵੇਰੇ ਕੋਈ ਆਉਂਦਾ, ਜਦੋਂ ਗੇਟ ਦੇ ਅੱਗੇ ਬੱਲਬ ਹੁੰਦਾ, ਆਪਾਂ ਜਗਾ ਕੇ ਵੇਖਦੇ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਵੇਂ ਹੈ, ਕੋਈ ਬੰਦਾ, ਅੱਜ ਸਮਾਂ ਬਹੁਤ ਮਾੜਾ ਚੱਲ ਰਿਹਾ, ਕੋਈ ਇਹੋ ਜਿਹਾ ਇਨਸਾਨ ਆ ਕੇ ਖੜ੍ਹ ਜਾਂਦਾ ਜਿਹਨੂੰ ਆਪਾਂ ਗੇਟ ਨਹੀਂ ਵੀ ਖੋਲ੍ਹਣਾ ਹੁੰਦਾ, ਤੇ ਕਈ ਵਾਰ ਕੋਈ ਆਪਣੇ ਕੋਈ ਜ਼ਰੂਰੀ ਕੰਮ ਵਾਲਾ ਹੁੰਦਾ ਤੇ ਉਹ ਬੋਲ ਮਾਰ ਕੇ ਚਲਾ ਜਾਂਦਾ ਤੇ ਆਪਾਂ ਗੇਟ ਨਹੀਂ ਖੋਲ੍ਹਦੇ। ਇਹਦੇ ਲਈ ਜੀ ਬੱਲਬ ਲਾਉਣਾ ਜ਼ਰੂਰੀ ਹੈ ਤਾਂ ਕਿ ਆਪਾਂ ਨੂੰ ਦੂਰੋਂ ਪਤਾ ਲੱਗ ਸਕੇ ਗੇਟ ਦੀਆਂ ਵਿਰਲਾਂ ਵਿੱਚ ਦੀ ਵੀ ਕੌਣ ਖੜ੍ਹਾ ਆਪਣੇ ਗੇਟ ਦੇ ਵਿੱਚ, ਠੀਕ ਹੈ ਨਾ ਜੀ। ਬੱਲਬ ਲਾਉਣਾ ਬਹੁਤ ਜ਼ਰੂਰੀ ਹੁੰਦਾ ਜੀ। ਨੰਬਰ ਚੌਥਾ ਜੀ, ਜਿਹੜੀ ਆਪਾਂ ਇੱਕ ਹੋਰ ਗਲਤੀ ਕਰਦੇ ਹਾਂ, ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਪ੍ਰਵੇਸ਼ ਕਰਦਾ, ਕੋਈ ਆਉਂਦਾ, ਤਾਂ ਉਹਨੂੰ ਖਿੜੇ ਮੱਥੇ ਸਵੀਕਾਰ ਕਰੋ, ਖਿੜੇ ਮੱਥੇ ਉਹਨੂੰ ਮਿਲੋ, ਕਿਉਂਕਿ ਤੁਹਾਨੂੰ ਇਹ ਨਹੀਂ ਪਤਾ ਵੀ ਕਿਹੜੇ ਇਨਸਾਨ ਦੇ ਵਿੱਚ, ਕਿਹਦੇ ਅੰਦਰ ਕੋਈ ਰੱਬੀ ਰੂਹ ਵਸਦੀ ਹੋਵੇ। ਕਦੇ ਵੀ ਕਿਸੇ ਨੂੰ ਵੇਖ ਕੇ ਮੱਥੇ ਤੇ ਔੜੀ ਨਾ ਪਾਓ। ਕਦੇ ਕੀ ਹੁੰਦਾ ਨਾ ਜੀ, ਕਈ ਵਾਰ ਕੀ ਹੁੰਦਾ, ਕੋਈ ਭੈਣ ਭਰਾ ਵਿਚਾਰਾ ਆ ਜਾਂਦਾ ਘਰ ਦੇ ਵਿੱਚ ਤੇ ਕੋਈ ਮੇਰੇ ਵਰਗੀ ਬੀਬੀ ਚਾਹ ਪਾਣੀ ਬਣਾਈ ਬੈਠੀ ਹੁੰਦੀ, ਉਹ ਆਂਹਦੀ ਉਹ ਕਿੱਥੋਂ ਆ ਗਿਆ, ਚਾਹ ਬਣਾਈ ਬੈਠੀ ਸੀ। ਜਾਂ ਆਖਣਗੀਆਂ ਜਾਂ ਚੱਕ ਕੇ ਦੁੱਧ ਲੁਕੋ ਦੇਣਾ, ਆ ਗਿਆ ਨੀਤ ਮਾਰੂਗਾ। ਇਹ ਗਲਤੀ ਕਦੇ ਵੀ ਨਹੀਂ ਕਰਨੀ। ਹਾਂ, ਜੇ ਚਾਹ ਬਣਾਈ ਆ, ਉਹਨੂੰ ਕਹੋ ਬੈਠ, ਉਹਨੂੰ ਕਹੋ ਅਸੀਂ ਚਾਹ ਬਣਾਈ ਬੈਠੇ ਹਾਂ, ਪਰਮਾਤਮਾ ਨੇ ਤੇਰਾ ਵੰਡਾ ਇਹਦੇ ਵਿੱਚ ਪਹਿਲਾਂ ਹੀ ਪਾ ਦਿੱਤਾ, ਤੂੰ ਭਾਈ ਪੀ ਕੇ ਜਾ। ਥੋੜ੍ਹੀ ਤੋਂ ਥੋੜ੍ਹੀ ਚਾਹ ਪਾਣੀ ਉਹਨੂੰ ਪਿਆ ਕੇ ਤੋਰੋ, ਖਿੜੇ ਮੱਥੇ ਸਵੀਕਾਰ ਕਰੋ। ਘਰ ਦੇ ਵਿੱਚ ਜਦੋਂ ਵੀ ਕੋਈ ਆਦਮੀ ਆਉਂਦਾ, ਉਹਦਾ ਵੇਖੋ, ਹਰ ਸਿਆਣੇ ਕਹਿੰਦੇ ਨੇ ਘਰ ਦੇ ਵਿੱਚ ਆਇਆ ਹੋਇਆ ਇਨਸਾਨ ਇੱਕ ਰੱਬ ਬਰਾਬਰ ਹੁੰਦਾ, ਪਰਮਾਤਮਾ ਬਰਾਬਰ ਹੁੰਦਾ। ਜਿਹੜਾ ਘਰ ਦੇ ਵਿੱਚ ਮਹਿਮਾਨ, ਉਹਨੂੰ ਉਸੇ ਤਰ੍ਹਾਂ ਹੀ ਸਵਾਗਤ ਕਰੋ, ਚਾਹੇ ਤੁਹਾਡਾ ਆਂਢੀ ਗੁਆਂਢੀ ਹੈ, ਚਾਹੇ ਕੋਈ ਵੀ ਹੈ। ਜੋ ਵੀ ਜਦੋਂ ਵੀ ਤੁਸੀਂ ਜੇ ਕੁਛ ਛਕ ਰਹੇ ਆ ਤਾਂ ਤੁਸੀਂ ਨਾਲ ਉਹਨੂੰ ਜ਼ਰੂਰ ਛਕਾਓ, ਥੋੜ੍ਹੇ 'ਚ ਥੋੜ੍ਹਾ ਦੇ ਦਿਓ, ਬਹੁਤੇ ਤੋਂ ਬਹੁਤਾ ਦੇ ਦਿਓ। ਤੇ ਜਦੋਂ ਵੀ ਕੋਈ ਤੁਹਾਡੇ ਘਰ ਦੇ ਵਿੱਚ ਆਉਂਦਾ, ਕੋਈ ਰਿਸ਼ਤੇਦਾਰ, ਕੋਈ ਮਹਿਮਾਨ ਆਉਂਦਾ, ਉਹਨੂੰ ਘਰ ਦੇ ਮੁੱਖ ਗੇਟ 'ਤੇ ਛੱਡਣ ਜਾਓ। ਇਹ ਨਹੀਂ ਹੈਗਾ ਤੁਰਿਆ ਜਾ ਰਿਹਾ, ਤੁਸੀਂ ਦੂਰੋਂ ਕਹਿੰਦੇ ਚਲੋ ਜੀ ਠੀਕ ਹੈ ਚੰਗਾ, ਐਂ ਕਹਿ ਕੇ ਆਪਾਂ ਕੰਮ ਤੇ ਲੱਗੇ। ਇਹ ਗਲਤੀ ਤੁਸੀਂ ਭੁੱਲ ਕੇ ਵੀ ਨਹੀਂ ਕਰਨੀ। ਉਹਨੂੰ ਗੇਟ ਤੀਕ ਛੱਡਣ ਜਾ ਕੇ, ਗੇਟ ਤੇ ਜਾ ਕੇ ਉਹਨੂੰ ਜ਼ਰੂਰ ਵਿਦਾ ਕਰਕੇ ਆਓ। ਪਤਾ ਨਹੀਂ ਕਈ ਵਾਰ ਇਹ ਹੁੰਦਾ ਆਪਾਂ ਉਹਦੇ ਨਾਲ ਆਖਰੀ ਵਾਰ ਹੀ ਮਿਲ ਰਹੇ ਹੁੰਦੇ ਹਾਂ। ਖਣੀ ਮੁੜ ਕੇ ਆਪਾਂ ਇਸ ਦੁਨੀਆ ਤੋਂ ਚਲੇ ਜਾਣਾ, ਖਣੀ ਉਹ ਆਪਣੀ ਆਖਰੀ ਮੁਲਾਕਾਤ ਹੁੰਦੀ ਹੈ। ਹਰ ਇੱਕ ਨੂੰ ਖੁਸ਼ੀ ਮੱਥੇ ਸਵੀਕਾਰ ਕਰੋ, ਜੋ ਤੁਹਾਡੇ ਘਰ ਆਉਂਦਾ ਖੁਸ਼ੀ ਮੱਥੇ ਉਹਨੂੰ ਵਿਦਾ ਕਰੋ, ਠੀਕ ਹੈ ਨਾ ਜੀ। ਇੱਕ ਪੈਰ ਚੱਕ ਲਾ ਤੇ ਦੂਜੇ ਦੀ ਆਸ ਨਹੀਂ, ਇਹ ਨਹੀਂ ਹੁੰਦਾ ਕਿਹੜੇ ਵੇਲੇ ਇਹ ਸਵਾਸਾਂ ਦੀ ਪੂੰਜੀ ਪਰਮਾਤਮਾ ਆਪਣੀ ਖਤਮ ਕਰ ਦੇ। ਇਹਦੇ ਲਈ ਘਰਾਂ ਵਿੱਚ ਆਇਆ ਮਹਿਮਾਨ ਰੱਬ ਰੂਪੀ ਹੁੰਦਾ ਜੀ, ਉਹਨੂੰ ਉਸੇ ਤਰ੍ਹਾਂ ਸਵਾਗਤ ਵੀ ਉਹਦਾ ਵਧੀਆ ਢੰਗ ਨਾਲ ਕਰੋ ਤੇ ਉਹਨੂੰ ਵਿਦਾ ਵੀ ਕਰੋ, ਚਾਹੇ ਉਹ ਆਂਢੀ ਗੁਆਂਢੀ ਹੈ, ਚਾਹੇ ਕਿਵੇਂ ਵੀ ਹੈ। ਦੇਖੋ ਜੀ, ਜੇ ਆਪਾਂ ਕਿਸੇ ਨੂੰ ਕੋਈ ਚੀਜ਼ ਦੇਣ ਜੋਗਰੇ ਬਣਾਏ ਆ ਤੇ ਪਰਮਾਤਮਾ ਹੀ ਉਹਨੂੰ ਫਿਰ ਕੋਈ ਉਹਦੇ ਮਨ ਦੇ ਅੰਦਰ ਕੋਈ ਇਹੋ ਜਿਹਾ ਸੰਦੇਸ਼ ਦਿੰਦਾ ਵੀ ਤੂੰ ਫਲਾਨੇ ਥਾਂ ਜਾ ਭਾਈ, ਉੱਥੋਂ ਤੈਨੂੰ ਚੀਜ਼ ਮਿਲੂਗਾ। ਉਹਦੇ ਫੁਰਨਾ ਪਾਉਂਦਾ, ਫਿਰ ਹੀ ਉਹ ਆਪਣੇ ਘਰ ਵੱਲ ਮੁੱਖ ਕਰਦਾ। ਨਹੀਂ ਦੁਨੀਆ ਤੇ ਘਰ ਤਾਂ ਹੋਰ ਵੀ ਬਹੁਤ ਵਸਦੇ ਜੀ, ਕਿਤੋਂ ਵੀ ਕੋਈ ਚੀਜ਼ ਲੈ ਸਕਦਾ। ਤੇ ਜੇ ਆਪਾਂ ਵੀ ਉਹਨੂੰ ਵੇਖ ਕੇ ਮੱਥੇ ਤੇ ਔੜੀਆਂ ਪਾ ਲਓ ਤਾਂ ਤੁਸੀਂ ਸਮਝੋ ਪਰਮਾਤਮਾ ਤੁਹਾਡੇ ਨਾਲ ਨਾਰਾਜ਼ ਹੋ ਰਿਹਾ, ਕਿਉਂਕਿ ਉਹਨੇ ਉਹਦੇ ਅੰਦਰ ਫੁਰਨਾ ਪਾਇਆ ਸੀ, ਉਹ ਫੇਰ ਆਪਣੇ ਤੀਕ ਆਇਆ ਵੀ ਮੈਨੂੰ ਫਲਾਨੀ ਚੀਜ਼ ਦੇ, ਤੇ ਆਪਾਂ ਕਹਿ ਤਾ ਵੀ ਸਾਡੇ ਤਾਂ ਹੈ ਹੀ ਨਹੀਂ। ਤੇ ਇੱਥੇ ਜੀ ਤੁਸੀਂ ਸਮਝੋ ਕਿ ਪਰਮਾਤਮਾ ਸਾਡੇ ਨਾਲ ਨਾਰਾਜ਼ ਹੋ ਰਿਹਾ ਜਿਹੜੇ ਨੇ ਇਹਨੂੰ ਮੋੜਤਾ। ਥੋੜ੍ਹੀ ਚ ਥੋੜ੍ਹੀ ਦਿਓ, ਕਿਸੇ ਨੂੰ ਵੀ ਖਾਲੀ ਨਾ ਮੋੜੋ। ਜੇ ਤੁਸੀਂ ਦੇਣ ਜੋਗਰੇ ਪਰਮਾਤਮਾ ਨੇ ਕਰੇ ਹੈ ਤੇ ਉਹਨੂੰ ਥੋੜ੍ਹੀ ਬਹੁਤ ਚੀਜ਼ ਦਿਓ। ਜੇ ਤੁਹਾਡੇ ਘਰ ਦੇ ਵਿੱਚ ਕੋਈ ਆ ਕੇ ਪ੍ਰਸ਼ਾਦਾ ਛਕਣ ਦੀ ਗੱਲ ਕਹਿੰਦਾ ਤਾਂ ਉਹਨੂੰ ਖਿੜੇ ਮੱਥੇ ਰਜਾ ਕੇ ਪ੍ਰਸ਼ਾਦਾ ਛਕਾਓ।
ਇਹ ਨਾ ਆਖੋ ਵੀ ਜਾਂ ਤਾਂ ਹਜੇ ਬਣੀ ਨਹੀਂ, ਜਾਂ ਹੈ ਹੀ ਨਹੀਂ, ਜਾਂ ਸਾਡੇ ਤੱਕ ਮੁੱਕ ਗਈਆਂ, ਜਾਂ ਇਹ ਸ਼ਬਦ ਨਹੀਂ ਆਪਾਂ ਕੁਛ ਬੋਲਣਾ। ਜੇ ਨਹੀਂ ਵੀ ਤਾਂ ਉਹਨੂੰ ਕਹੋ 2 ਮਿੰਟ ਬੈਠ ਜੀ, ਪ੍ਰਸ਼ਾਦਾ ਤੂੰ ਛਕ ਕੇ ਜਾਈਂ, ਤੂੰ ਆ ਕੇ ਪ੍ਰਸ਼ਾਦਾ ਮੰਗਿਆ, ਪਰਮਾਤਮਾ ਨੇ ਸਾਡੇ ਘਰ ਪ੍ਰਸ਼ਾਦਾ ਲੰਗਰ ਪਾਣੀ ਖੁੱਲ੍ਹਾ ਦਿੱਤਾ ਸੀ, ਤੈਨੂੰ ਜ਼ਰੂਰ ਛਕਾਵਾਂਗੇ। ਇਹ ਸੋਚਿਆ ਕਰੋ ਜੀ, ਪਤਾ ਨਹੀਂ ਉਹਦੇ ਵਿੱਚ ਪਰਮਾਤਮਾ ਹੀ ਹੋਵੇ, ਉਹ ਪਰਮਾਤਮਾ ਹੀ ਆਪਣਾ ਇਮਤਿਹਾਨ ਲੈਣ ਲਈ ਆਇਆ ਹੋਵੇ ਵੀ ਵੇਖਦਾ ਇਹ ਲੋਕ ਕਿਹੋ ਜਿਹੇ। ਠੀਕ ਹੈ ਨਾ ਜੀ? ਇਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ। ਉਹਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਖੁਸ਼ ਹੋ ਕੇ ਮੇਨ ਗੇਟ ਤੱਕ ਵਿਦਾ ਜ਼ਰੂਰ ਕਰਕੇ ਆਉਣਾ ਜੀ। ਇੱਕ ਅੰਮ੍ਰਿਤ ਵੇਲੇ ਗੇਟ ਜ਼ਰੂਰ ਖੋਲ੍ਹਣਾ। ਸੁਬਾਹ ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਵੇਲਾ ਅੰਮ੍ਰਿਤ ਵੇਲਾ ਹੁੰਦਾ। ਗੇਟ ਦੀ ਸੱਬਲ ਤੁਹਾਡੀ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਖੁੱਲ੍ਹ ਚੁੱਕੀ ਹੋਣੀ ਚਾਹੀਦੀ ਹੈ। ਖੁੱਲ੍ਹਣ ਤੋਂ ਬਾਅਦ ਤੁਸੀਂ ਉੱਥੇ ਬੌਕਰ ਮਾਰੋ, ਪਾਣੀ ਦਾ ਛਿੜਕਾਅ ਕਰ ਸਕਦੇ ਹੋ। ਉਸ ਤੋਂ ਬਾਅਦ ਵੇਖੋ ਆਪਾਂ ਬੂਹਾ ਢੋ ਦਿੰਦੇ ਹਾਂ, ਕਈ ਵਾਰ ਜਾਨਵਰ ਬਾਹਰ ਫਿਰਦੇ ਹੁੰਦੇ ਆ ਅਵਾਰਾ ਵੀ ਘਰੇ ਵੜ ਜਾਂਦੇ ਹੁੰਦੇ ਆ ਨਾ, ਕੋਈ ਜਾਨਵਰਾਂ ਨੂੰ ਆਪਾਂ ਹੁਣ ਪਸ਼ੂ ਰੱਖੇ ਉਹਨਾਂ ਨੂੰ ਮੂੰਹ ਲਾ ਜਾਂਦੇ ਆ। ਇਹਦੇ ਲਈ ਆਪਾਂ ਚੱਲ ਗੇਟ ਢੋ ਦਿੰਦੇ ਹਾਂ, ਪਰ ਸੱਬਲ ਉਸ ਅੰਮ੍ਰਿਤ ਵੇਲੇ ਖੁੱਲ੍ਹ ਜਾਣੀ ਚਾਹੀਦੀ ਹੈ ਤੁਹਾਡੇ ਗੇਟ ਦੀ, ਤੇ ਗੇਟ ਦੇ ਅੱਗੇ ਬਲਬ ਜਗ ਪੈਣਾ ਚਾਹੀਦਾ। ਚਲੋ ਜਦੋਂ ਸੂਰਜ ਚੜ੍ਹ ਗਿਆ ਫਿਰ ਆਪਾਂ ਬੰਦ ਕਰ ਦਿੰਦੇ ਹਾਂ। ਇਸੇ ਤਰ੍ਹਾਂ ਸ਼ਾਮ ਨੂੰ ਜੇ ਰਹਿਰਾਸ ਦਾ ਵੇਲਾ ਉਦੋਂ ਤੁਸੀਂ ਬੂਹਾ ਨਾ ਢੋ। ਜਦੋਂ ਰਹਿਰਾਸ ਦਾ ਸਮਾਂ ਥੋੜ੍ਹਾ ਹਨੇਰਾ ਹੋ ਗਿਆ, ਸੂਰਜ ਛਿਪ ਗਿਆ, ਉਦੋਂ ਬਾਅਦ ਤੁਸੀਂ ਸੱਬਲ ਲਾ ਸਕਦੇ। ਇਹ ਨਹੀਂ ਹੈਗਾ ਸੂਰਜ ਖੜ੍ਹਾ ਤੇ ਤੁਸੀਂ ਸੱਬਲ ਲਾਇਓ, ਇਹ ਗਲਤੀ ਵੀ ਨਹੀਂ ਕਰਨੀ ਜੀ। ਇਹੋ ਜਿਹੀਆਂ ਜਿਹੜੀਆਂ ਛੋਟੀਆਂ ਛੋਟੀਆਂ ਗਲਤੀਆਂ ਹੀ ਆਪਣੀ ਬਰਬਾਦੀ ਦਾ ਕਾਰਨ ਬਣਦੀਆਂ, ਆਪਣੇ ਘਰਾਂ 'ਚ ਕਲੇਸ਼ ਬਣਦਾ। ਕੋਈ ਵਾਰ ਕੋਈ ਰੱਬੀ ਰੂਹਾਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਘਰ ਦੇ ਵਿੱਚ ਆਏ ਨੂੰ ਬੁਰੇ ਸ਼ਬਦ ਬੋਲਦੇ ਹਾਂ ਤੇ ਉਹ ਰੁੱਸ ਕੇ ਚਲੀਆਂ ਜਾਂਦੀਆਂ, ਤੇ ਫਿਰ ਆਪਾਂ ਪਰਮਾਤਮਾ ਅੱਗੇ ਹੱਥ ਜੋੜਦੇ ਹਾਂ। ਜੇ ਆਪਾਂ ਨੂੰ ਦਾਨ ਦੇਣ ਵਾਲੇ ਪਰਮਾਤਮਾ ਨੇ ਕੀਤਾ, ਬਣਾਇਆ, ਫੇਰ ਹੀ ਪਰਮਾਤਮਾ ਉਹਦੇ ਅੰਦਰ ਫੁਰਨਾ ਪਾ ਕੇ ਉਹਨੂੰ ਆਪਣੇ ਤੀਕ ਪਹੁੰਚਦਾ ਵੀ ਜਾ ਭਾਈ ਫਲਾਨੇ ਥਾਂ ਤੈਨੂੰ ਚੀਜ਼ ਮਿਲੂ, ਤੇ ਉਹ ਆਪਣੇ ਤੀਕ ਤਾਂ ਹੀ ਪਹੁੰਚ ਕਰਦਾ ਜੀ। ਤੇ ਇਹਦੇ ਲਈ ਆਪਾਂ ਨੂੰ ਹੱਸ ਕੇ ਉਹਨੂੰ ਖਿੜੇ ਮੱਥੇ ਉਹਨੂੰ ਚੀਜ਼ ਦੇਣੀ ਚਾਹੀਦੀ ਹੈ ਜੀ, ਤੇ ਕਦੇ ਵੀ ਉਹਨੂੰ ਜਵਾਬ ਨਹੀਂ ਦੇਣਾ ਚਾਹੀਦਾ। ਵਰਤ ਕੇ ਅਗਲਾ ਵਾਪਸ ਦੇ ਜਾਂਦਾ, ਕੋਈ ਇੰਨਾ ਤਾਂ ਹੁੰਦਾ ਨਹੀਂ ਵੀ ਕੋਈ ਤੇ ਪ੍ਰਸ਼ਾਦੇ ਪਾਣੀ ਕੰਨੋਂ ਕਿਸੇ ਨੂੰ ਨਾ ਜਾਣ ਦਿਆ ਕਰੋ। ਜੇ ਕੋਈ ਤੁਹਾਡੇ ਘਰੇ ਚਾਹ ਬਣੀ, ਕੋਈ ਆ ਗਿਆ, ਤਾਂ ਪਲੀਜ਼ ਤੁਸੀਂ ਮੱਥੇ ਤੇ ਤਿਉੜੀ ਨਾ ਪਾਇਆ ਕਰੋ। ਪਲੀਜ਼ ਉਹ ਚੀਜ਼ ਨੂੰ ਤੁਸੀਂ ਉਹਨੂੰ ਵੇਖ ਕੇ ਨਾ ਲੁਕੋਇਆ ਕਰੋ, ਕਿਉਂਕਿ ਇਹ ਆਪਾਂ ਤਾਂ ਕੁਛ ਨਹੀਂ ਬਣਾਇਆ, ਇਹ ਦੇਣ ਸਾਰੀ ਪਰਮਾਤਮਾ ਦੀ ਹੈ। ਪਰਮਾਤਮਾ ਦੀਆਂ ਚੀਜ਼ਾਂ ਆਪਾਂ ਕਿਹਨੂੰ ਵੇਖ ਕੇ ਲੁਕਾਉਂਦੇ ਹਾਂ? ਪਰਮਾਤਮਾ ਦੀ ਦਿੱਤੀ ਹੋਈ ਚੀਜ਼ ਨਾ ਲੁਕੋਇਆ ਕਰੋ ਜੀ। ਤੇ ਉਹਨੂੰ ਸੰਦੀ ਬਹਾਇਆ ਕਰੋ ਹੱਸ ਖੇਡ ਕੇ ਵੀ ਮੈਂ ਇਹ ਛਕ ਰਿਹਾ ਭਾਈ, ਤੂੰ ਵੀ ਛਕ, ਤੂੰ ਟਾਈਮ ਤੇ ਆ ਗਿਆ, ਸ਼ੁਕਰ ਆ ਤੂੰ ਆ ਗਿਆ, ਸਾਡੇ ਘਰੇ ਚੀਜ਼ ਬਣੀ ਸੀ, ਤੈਨੂੰ ਛਕ ਕੇ ਜਾਣਾ ਪਊ, ਛਕ। ਚਾਹ ਵੀ ਛਕਾਓ ਉਹਨੂੰ, ਪ੍ਰਸ਼ਾਦਾ ਪਾਣੀ ਛਕਦਾ ਉਹ ਵੀ ਛਕਾਓ ਜੀ। ਤੇ ਇਹੀ ਸਭ ਗੱਲਾਂ ਸੀ ਜੋ ਮੈਂ ਤੁਹਾਡੇ ਨਾਲ ਕੀਤੀਆਂ ਜੀ। ਤੇ ਇਹਨਾਂ ਸਾਰੀਆਂ ਗੱਲਾਂ ਦਾ ਤੁਸੀਂ ਫਾਇਦਾ ਜ਼ਰੂਰ ਉਠਾਉਣਾ। ਇਸ ਤਰ੍ਹਾਂ ਤੁਸੀਂ ਕਰਨਾ ਜੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਤੁਸੀਂ ਥੋੜ੍ਹੇ ਜਿਹੇ ਨਿਯਮ ਜ਼ਰੂਰ ਵਰਤਣੇ ਤਾਂ ਕਿ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਇਸ ਤਰ੍ਹਾਂ ਤੁਸੀਂ ਮੇਰੇ ਚੈਨਲ ਤੇ ਬਣੇ ਰਹਿਣਾ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ।
ਤੁਸੀਂ ਮੇਰੇ ਚੈਨਲ ਤੇ ਆਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।